ਮੇਨ ਸਬਜੈਕਟ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਰਾਜਸਤਾਨੀ ਚੰਡੀਗੜ੍ਹ ਆ ਜਿੱਥੇ ਆਪਾਂ ਅੱਜ ਖੜੇ ਆ ਮਾਨਯੋਗ ਗਵਰਨਰ ਸਾਹਿਬ ਦੇ ਹਾਊਸ ਦੇ ਸਾਹਮਣੇ ਆਪਾਂ ਖੜੇ ਆ ਗਵਰਨਰ ਹਾਊਸ ਦੇ ਸਾਹਮਣੇ ਆਪਾਂ ਖੜੇ ਆ ਰਾਜਪਾਬੰਦ ਦੇ ਸਾਹਮਣੇ ਆਪਾਂ ਖੜੇ ਆ ਕਿ ਚੰਡੀਗੜ੍ਹ ਦੇ ਉੱਤੇ ਬਹੁਤ ਪੁਰਾਣੀ ਔਰ ਬਿਲਕੁਲ ਸਹੀ ਮੰਗ ਜਿਹੜੀ ਆ ਉਹ ਪੰਜਾਬ ਦੀ ਆ ਕਿ ਚੰਡੀਗੜ ਜਿਹੜਾ ਉਹ ਪੰਜਾਬ ਦਾਗਾ ਔਰ ਪੰਜਾਬ ਦੀ ਰਾਜਧਾਨੀ ਆ ਇੱਥੇ ਕਿਸੇ ਹੋਰ ਸੂਬੇ ਨੂੰ ਯਾਨੀ ਕਿ ਸਾਡੇ ਗੁਵਰਨਤੀ ਸੂਬੇ ਨੂੰ ਹਰਿਆਣਾ ਨੂੰ ਨਾ ਹੀ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਆ ਨਾ ਹੀ ਇੱਥੇ ਆਪਣਾ ਕੋਈ ਹੋਰ ਜਿਹੜਾ ਲੀਗਲ ਕੰਮ ਆ ਉਹ ਕਰਨ ਦਾ ਹੱਕ ਆ ਇਸ ਗੱਲ ਨੂੰ ਲੈ ਕੇ ਅਸੀਂ ਮਨਜੋ ਗਵਰਨਰ ਸਾਹਿਬ ਨੂੰ ਮਿਲ ਕੇ ਆਏਗੇ ਕਿਉਂਕਿ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਮਹੱਤਮਪੂਰਨ ਜੜੀਆਂ ਤਬਦੀਲੀਆਂ ਦੇਖਣ ਨੂੰ ਮਿਲੀਆਂ ਕਾਫੀ ਡਿਵੈਲਪਮੈਂਟ ਦੇਖਣ ਨੂੰ ਮਿਲੀਆਂ ਕਿ ਕਿਸ ਤਰ੍ਹਾਂ ਇਕੋ ਜ਼ੋਨ ਜਿਹੜਾ ਇਕੋ ਸੈਂਸਿਟਿਵ ਜ਼ੋਨ ਆ ਉਹਦਾ ਰਾਸਤਾ ਖਟਾ ਦਿੱਤਾ ਗਿਆ ਔਰ ਮਾਨਯੋਗ ਗਵਰਨਰ ਸਾਹਿਬ ਕੋਲੇ ਹਰਿਆਣਾ ਸਰਕਾਰ ਨੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀਆ ਕਿ ਤੁਸੀਂ ਸਾਨੂੰ 10 ਏਕੜ ਜ਼ਮੀਨ ਦਿਓ ਅਸੀਂ ਤੁਹਾਨੂੰ ਪੰਜ ਕੋਲੇ ਦੀ 12 ਏਕੜ ਜ਼ਮੀਨ ਜਿਹੜੀ ਆ ਉਦੇ ਰਿਟਰਨ ਵੱਜੋ ਦਿੰਦੇ ਆਗੇ ਹਾਲਾਂਕਿ ਮਕਸਦ ਨਹੀਂ ਲਿਖਿਆ ਹੋਇਆ ਪਰ ਲੇਕਿਨ ਸਪਸ਼ਟ ਆ ਕਿ ਹਰਿਆਣਾ ਸਰਕਾਰ ਦਾ ਇਹ ਮਕਸਦ ਆ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ ਕਿ ਚੰਡੀਗੜ੍ਹ ਦੇ ਅੰਦਰ ਉਸ ਲੈਂਡ ਉੱਪਰ ਹਰਿਆਣਾ ਦੀ ਵਿਧਾਨ ਸਭਾ ਸਟੈਬਲਿਸ਼ ਕੀਤੀ ਜਾਵੇ ਭਰਾ ਆਦਮੀ ਪਾਰਟੀ ਪੰਜਾਬ ਸਰਕਾਰ ਇਹਦੇ ਖਿਲਾਫ ਆਪਣਾ ਸਖਤ ਰੋਸ ਪ੍ਰਦਰਸ਼ਨ ਇਹਦੇ ਖਿਲਾਫ ਸਖਤ ਜਿਹੜਾ ਹੈਗਾ ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਇਆਗੇ ਕਿ ਪੰਜਾਬ ਚੰਡੀਗੜ੍ਹ ਪੰਜਾਬ ਦਾਗਾ 1 ਇੰਚ ਵੀ ਥਾਂ ਜਿਹੜੀ ਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ ਅਸੀਂ ਇਹਦੇ ਸਖਤ ਖਿਲਾਫ ਆਗੇ ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾਗਾ ਕਿ ਸਾਡੇ ਇਸ ਮਾਮਲੇ ਦੇ ਉੱਤੇ ਹਰਿਆਣਾ ਨੂੰ ਚੰਡੀਗੜ੍ਹ ਦੀ ਜ਼ਮੀਨ ਅਲਾਟ ਕਰਨ ਤੋਂ ਬਿਲਕੁਲ ਅਲਾਟ ਨਹੀਂ ਕਰਨੀ ਚਾਹੀਦੀ ਅਸੀਂ ਉਹਦੇ ਖਿਲਾਫ ਪੂਰਾ ਇੱਕ ਮੈਮੋਰੈਂਡਮ ਲਿਖ ਕੇ ਦੇ ਕੇ ਆ ਕਿ ਕਿਸ ਤਰ੍ਹਾਂ ਪੰਜਾਬ ਦਾ ਕਿਸ ਤਰ੍ਹਾਂ ਪੰਜਾਬ ਦਾ ਚੰਡੀਗੜ੍ਹ ਦੇ ਉੱਪਰ ਹੱਕ ਆਗਾ ਕਿਸ ਤਰ੍ਹਾਂ ਰੀਆਰਗੇਨਾਈਜੇਸ਼ਨ ਐਕਟ 1960 ਬੰਦ ਦੇ ਵਿੱਚ ਜਦੋਂ ਦੋ ਸਟੇਟ ਬਣੇ ਸੀਗੇ ਜਦੋਂ ਪੰਜਾਬ ਤੇ ਹਰਿਆਣਾ ਤੋਂ ਅਲੱਗ ਹੋਏ ਸੀਗੇ ਉਸ ਵੇ ਪੰਜਾਬ ਦਾ ਕੀ ਸਟੇਟਸ ਸੀਗਾ ਔਰ ਜਦੋਂ ਸਭ ਤੋਂ ਇੰਪੋਰਟੈਂਟ ਗੱਲ ਕਿ ਜਦੋਂ ਆਂ德ਰੇਬਲ ਉਸ ਸਮੇਂ ਦੇ ਪ੍ਰਧਾਨ ਮੰਤਰੀ ਅਰਜੀਬ ਗਾਂਧੀ ਜੀ ਦੇ ਨਾਲ ਸੰਤ ਹਰਚੰਦ ਸਿੰਘ ਲਾਂਗੋਵਾਲ ਜੀ ਦਾ ਇੰਪੈਕਟ ਹੋਇਆ ਸੀਗਾ ਜਿਹੜਾ ਸਮਝੌਤਾ ਹੋਇਆ ਸੀਗਾ ਅਰਜੀਬ ਲਾਂਗੋਵਾਲਾ ਕਾਰਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹਦੇ ਵਿੱਚ ਵੀ ਸਪਸ਼ਟ ਲਿਖਿਆਗਾ ਕਿ ਚੰਡੀਗੜ੍ਹ ਪੰਜਾਬ ਦਾਗਾ ਔਰ ਪੰਜਾਬ ਨੂੰ ਮਿਲੇਗਾ ਪਰ ਲੇਕਿਨ ਅਨਫੋਰਚੂਨੇਟਲੀ ਪੰਜਾਬ ਉੱਪਰ ਉਹ ਤੇਰਾ ਰਾਜ ਕਰਦੀਆਂ ਰਹੀਆਂ ਚਾਹੋ ਕਾਂਗਰਸ ਪਾਰਟੀ ਆ ਚਾਹ ਕਾਲੀ ਦਲ ਬੀਜੇਪੀ ਆ ਇਹ ਸਾਰਿਆਂ ਨੇ ਮਿਲ ਕੇ ਸੈਂਟਰ ਸਰਕਾਰ ਨਾਲ ਹਜੇ ਤੱਕ ਆਪਣਾ ਕਲੇਮ ਜਿਹੜਾ ਉਹ ਨਹੀਂ ਦਿਟਾਇਆ ਬਾਹਰ ਲੋਕਾਂ ਦੇ ਅੰਦਰ ਤਾਂ ਪ੍ਰੋਟੈਸਟ ਕਰਦੇ ਰਹੇ ਲੋਕਾਂ ਦੇ ਅੰਦਰ ਤਾਂ ਦਿਖਾਵੇ ਕਰਦੇ ਰਹੇ ਪਰ ਲੇਕਿਨ ਇਹਨਾਂ ਨੇ ਅਸਲੀ ਤੌਰ ਦੇ ਤੇ ਕਦੇ ਵੀ ਸੈਂਟਰ ਸਰਕਾਰ ਨਾਲ ਗੱਲ ਹੀ ਕੀਤੀ ਔਰ ਬਹੁਤ ਵਾਰ ਹੋਇਆ ਕਿ ਜਦੋਂ ਸੈਂਟਰ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਔਰ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਉਸ ਸਮੇਂ ਵੀ ਇਹ ਇਸ਼ੂ ਜਿਹੜਾ ਉਹ ਕਾਂਗਰਸ ਪਾਰਟੀ ਦੇ ਅੱਡਰੈਸ ਦੀ ਕੀਤਾ ਉਸ ਸਮੇਂ ਵੀ ਇਸ ਇਸ਼ੂ ਦਾ ਕਾਂਗਰਸ ਪਾਰਟੀ ਦੇ ਜਿਹੜਾ ਹੈਗਾ ਕੋਈ ਹੱਲ ਨਹੀਂ ਲੱਭਿਆ ਬਹੁਤ ਸਮਾਂ ਆਇਆ ਜਦੋਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਰਿਆਣਾ ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਪੰਜਾਬ ਚ ਭਾਰਤੀ ਜਨਤਾ ਪਾਰਟੀ ਤੇ ਕਾਲੀਲਲ ਸ਼ਰਮਣੀ ਕਾਲੀਲਲ ਦੀ ਸਾਂਝੀ ਸਰਕਾਰ ਉਸ ਸਮੇਂ ਵੀ ਜਿਹੜਾ ਇਸ਼ੂ ਆ ਉਹਦਾ ਕੋਈ ਹੱਲ ਨਹੀਂ ਹੋਇਆ ਕਿਉਂਕਿ ਇਸ ਇਸ਼ੂ ਨੂੰ ਲੈ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਲਗਾਤਾਰ ਲਗਾਤਾਰ ਜਿਹੜਾ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ ਲਗਾਤਾਰ ਇਸ ਦੇ ਨਾਲ ਲੈ ਕੇ ਪੰਜਾਬ ਨਾਲ ਬਤਕਰਾ ਕਰਦੀਆਂ ਰਹੀਆਂ ਪਰ ਮੈਂ ਬੜਾ ਸਪਸ਼ਟ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਕਿ 1 ਇੰਚ ਥਾਂ ਵੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਲੈਣ ਦੇਵਾਂਗੇ ਇਹਦੇ ਉੱਤੇ ਪੰਜਾਬ ਉੱਤੇ ਪੰਜਾਬ ਸਰਕਾਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਆ ਇਹ ਲੈ ਕੇ ਰਾਂਗੇ ਇਸ ਦੇ ਲਈ ਅਸੀਂ ਮਨਜੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏਗੇ ਉਹਨਾਂ ਨੇ ਸਵਾਸ਼ਤ ਦਵਾਇਆਗਾ ਕਿ ਜਦੋਂ ਮੈਂ ਇਹ ਕੋਈ ਇਸ ਦਾ ਫੈਸਲਾ ਕਰੂੰਗਾ ਜਿਹੜੇ ਪੱਖ ਅਸੀਂ ਦੇਖਿਆਗੇ ਇਹਨਾਂ ਸਾਰੇ ਪੱਖਾਂ ਦੇ ਉੱਤੇ ਵੀ ਗੌਰ ਕਰੂੰਗਾ ਔਰ ਇਨ ਐਡੀਸ਼ਨ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹੋਰ ਵੀ ਕਾਫੀ ਸਾਰੇ ਡਾਕੂਮੈਂਟ ਜਿਹੜੇ ਨੇ ਕਿ ਅਸੀਂ ਤੁਹਾਨੂੰ ਸਬਮਿਟ ਕਰਾਂਗੇ ਤਾਂ ਕਿ ਇਹਦੇ ਤੇ ਜਿਹੜਾ ਸਾਡਾ ਕਲੇਮ ਆ ਉਹਨੂੰ ਹੋਰ ਵੀ ਅਸੀਂ ਜਸਟੀਫਾਈ ਕਰਾਂਗੇ ਸਾਡੀ ਲੀਗਲ ਟੀਮ ਜਿਹੜੀ ਆ ਲੀਗਲ ਟੀਮ ਆ ਸਾਨੂੰ ਅਸਿਸਟ ਕਰੂਗੀ ਅਸੀਂ ਕਾਫੀ ਸਾਰੇ ਜਿਹੜੇ ਪੁਰਾਣੇ ਨੋਟੀਫਿਕੇਸ਼ਨ ਸੀਗੇ ਕੋ ਜਜਮੈਂਟਾਂ ਸੀਗੀਆਂ ਸਾਰੀਆਂ ਉਹ ਵੀ ਆਨਰੇਬਲ ਗਵਰਨਰ ਸਾਹਿਬ ਨੂੰ ਜਲਦੀ ਜਮਾ ਕਰਾਂਗੇ ਹਰਿਆਣਾ ਸੀਐਮ ਨੇ ਵੀ ਕਹਾ ਹੈ पहले एस वाई एल का पानी रोका और अब विधानसभा की बात कर रहे हैं जबकि तो पंजाब के छोटे भाई हैं लेकिन इस तरीके की राजनीति नहीं करनी चाहिए पंजाब के राजनेताओं की देखिए पंजाब भाईचारे के लिए जाना जाता है पंजाब के लोग भाईचारे के लिए जाने जाते हैं पंजाब गुरुओं पीरों की धरती है बिल्कुल हम पूरे देश के लिए सबसे ज्यादा कुर्बानियां इस खिते के लोगों ने दी हैं, इस एरिया के लोगों ने दी है पंजाब के लोगों ने दी है देश को बचाने के लिए हम लड़े हैं देश के लिए हम बिल्कुल एक दीवार की तरह खड़े हुए हैं ऐसी बात हरियाणा के मुख्यमंत्री को नहीं करनी चाहिए बिल्कुल स्पष्ट है जब हरियाणा और पंजाब बने थे तो स्पष्ट था कि हरियाणा अपनी राजधानी अपनी कैपिटल बनाएगा ये लिखा हुआ है कि अपनी कैपिटल बनाएगा अपनी विधानसभा बनाएगा और फेल तो वो हुए हैं उन्होंने उनके तरफ से इससे पता चलता है कि पूरे साठ साल में लगभग साठ साल से ऊपर का समय हो गया कि हरियाणा स्टेट ने अपनी राजधानी नहीं बना पाए अपनी विधानसभा नहीं बना पाए अब साठ साल बाद पंजाब की राजधानी के ऊपर क्लेम कर रहे हैं और पंजाब के ऊपर क्लेम कर रहे हैं ऐसा उनको नहीं करना चाहिए मैं उनको एडवाइस करता हूं कि अपनी राजधानी आप पंचकूला में क्यों नहीं बना सकते बिल्कुल एड ज्वाइनिंग जस्ट जहां से वो लैंड एक्सचेंज करनी चाहते हैं जहां से वो जमीन देनी चाहते हैं वो तो बिल्कुल 500 सौ मीटर पे ऊपर है एक किलोमीटर के भीतर है तो वहां क्यों नहीं बना पाते तो बिल्कुल मैं समझता हूं उनको अच्छे तरीके से सोचना चाहिए अपनी कैपिटल है जो पंचकूला को बना लेना चाहिए पंचकूला में ही विधानसभा बना लेनी चाहिए ले क्योंकि तो पंजाब का सेंटीमेंट ये इशू है ये बहुत बड़ा सेंटीमेंट का इशू है पंजाब के तीन करोड़ लोगों की तीन करोड़ लोग जो हैं वो बिल्कुल इससे साथ खड़े हैं ਕਿ ਚੰਡੀਗੜ੍ਹ ਪੰਜਾਬ ਦਾ ਹੈ ਔਰ ਪੰਜਾਬ ਦਾ ਰਹੇਗਾ। ਪੰਜਾਬ ਦੇ ਲੋਕਾਂ ਨੇ ਇਹ ਰਾਹਰੀਆਂ ਨੇ ਕਿ ਜੋ ਜੈਪੂਤ ਜਿਹੜੀ ਬੈਠਕ ਹੋਈ ਸੀਗੀ ਉਹਦੇ ਵਿੱਚ ਆ ਜਿਹੜੀ ਸਰਕਾਰ ਹੈਗੀ ਉਹਨਾਂ ਨੇ ਆਪਣੀ ਨਿਮੰਨਤ ਕੀ ਠੀਕੀਕੇ ਦੇ ਨਾਲ ਪੰਜਾਬ ਦਾ ਦਾਵਾ ਕਮਜ਼ੋਰ ਕੀਤਾ। ਕਿ ਪੰਜਾਬ ਨੂੰ ਵੀ ਜਗ੍ਹਾ ਦਿੱਤੀ ਜਦੋਂ ਉਹਨਾਂ ਨੇ ਹਰਿਆਣਾ ਦੀ ਮੰਗ। ਜੀ। ਦੇਖੋ ਬਿਲਕੁਲ ਉਹ ਜਿਹੜੀਆਂ ਆਪੋਜੀਸ਼ਨ ਦੇ ਧਿਰਾਂ ਨੇ ਉਹਨਾਂ ਨੇ ਅੱਜ ਤੱਕ ਪੰਜਾਬ ਨੂੰ ਕਦੇ ਪ੍ਰੋਟੈਕਟ ਨਹੀਂ ਕੀਤਾ। ਅੱਜ ਤੱਕ ਉਹਨਾਂ ਨੇ ਚੰਡੀਗੜ੍ਹ ਨੂੰ ਪ੍ਰੋਟੈਕਟ ਨਹੀਂ ਕੀਤਾ। ਉਹ ਸਾਡੇ ਤੇ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਹੇ ਨੇ ਬਿਲਕੁਲ ਮੈਂ ਵੀ ਉਸ ਮੀਟਿੰਗ ਸ਼ਾਮਲ ਸੀਗਾ ਹਰਜੋਤ ਬਹਿਨ ਜੀ ਵੀ ਮੈਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ ਬਿਲਕੁਲ ਪੰਜਾਬ ਦਾ ਪੱਖ ਅਸੀਂ ਉੱਥੇ ਰੱਖ ਕੇ ਆਏਗੇ ਪੰਜਾਬ ਦੇ ਹਰ ਮਸਲੇ ਦੇ ਪੱਖ ਰੱਖ ਕੇ ਆਏਗੇ ਔਰ ਉਸ ਵਾਰ ਸੈਕੰਡ ਮੀਟਿੰਗ 'ਚ ਵੀ ਸਾਡੇ ਸੀਨੀਅਰ ਗਏ ਸੀ ਉਹ ਵੀ ਉੱਥੇ ਪੱਖ ਰੱਖ ਕੇ ਆਏ ਦੇਗੇ ਫੇਲ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਈ ਆ ਫੇਲ ਤਾਂ ਸ਼੍ਰੋਮਣੀ ਅਕਾਲੀ ਦਲ ਹੋਇਆਗਾ ਫੇਲ ਤਾਂ ਕਾਂਗਰਸ ਪਾਰਟੀ ਹੋਈ ਆ ਰਾਜ ਉਹਨਾਂ ਨੇ ਪਿਛਲੇ 70 ਸਾਲ ਉਹਨਾਂ ਨੇ ਰਾਜ ਕੀਤਾਗਾ ਔਰ 60 ਸਾਲ ਤੋਂ ਇਸ਼ੂ ਹੈ ਘਟੂ ਘਟੇ ਇਹ ਐਡਰੈਸ ਇਸ਼ੂ ਦਾ ਸੋਲਵ ਕਾਂਗਰਸ ਪਾਰਟੀ ਨੇ ਕਰਨਾ ਸੀ ਅਕਾਲੀਦਰ ਭਾਜਪੀ ਨੇ ਕਰਨਾ ਸੀ ਫੇਲ ਹੋਏ ਨੇ ਔਰ ਸਾਨੂੰ ਦੋ ਸਾਲਾਂ ਨੂੰ ਬਲੇਮ ਕਰ ਰਹੇ ਨੇਗੇ ਸੋ ਇੱਥੋਂ ਪਤਾ ਲੱਗਦਾ ਕਿ ਉਹਨਾਂ ਉਹ ਸਿਰਫ ਤੇ ਸਿਰਫ ਸਿਆਸੀ ਰੋਟੀਆਂ ਸੇਕ ਰਹੇ ਨੇ ਪਤਾ ਨਹੀਂ ਇਸ ਤਰ੍ਹਾਂ ਸਰ 20 ਡਿਮਾਂਡ ਕੀਤੀ ਗਈ ਸੀ ਕਿ 10 ਏਕੜ ਜ਼ਮੀਨ ਪੰਜਾਬ ਨੂੰ ਮਿਲੇ ਤੇ ਉਹ ਵਿਧਾਨ ਸਭਾ ਬਣਾ ਲਈ ਜਾਂਦੀ ਹੈ ਹੁਣ ਤੁਹਾਡਾ ਸਟੈਂਡ ਕੀ ਤੁਸੀਂ ਜ਼ਮੀਨ ਲੈਣੀ ਹੈ ਜਾਂ ਉਸ ਤੋਂ ਪਿੱਛੇ ਹਟ ਕੇ ਬਿਲਕੁਲ ਜੀ ਚੰਡੀਗੜ੍ਹ ਪੰਜਾਬ ਦਾਗਾ ਚੰਡੀਗੜ੍ਹ ਪੰਜਾਬ ਦਾਗਾ ਬੜਾ ਸਪਸ਼ਟ ਆ ਕਿ ਚੰਡੀਗੜ੍ਹ ਪੰਜਾਬ ਦਾ ਇਹਦੇ ਲਈ ਜਿਹੜੀ ਵੀ ਲੜਾਈ ਲੜਨੀ ਪਈ ਚਾਹੇ ਕੋਈ ਪ੍ਰਟੈਸਟ ਆ ਚਾਹੇ ਕੋਈ ਪ੍ਰਟੈਸਟ ਆ ਬਿਲਕੁਲ ਸਾਰੇ ਪ੍ਰਟੈਸਟ ਕਰਾਂਗੇ ਕਾਨੂੰਨੀ ਲੜਾਈ ਵੀ ਲੜਾਂਗੇ ਔਰ ਚੰਡੀਗੜ੍ਹ ਪੰਜਾਬ ਲਈ ਲੈ ਕੇ ਰਾਂਗੇ ਬਹੁਤ ਬਹੁਤ ਧੰਨਵਾਦ